ਉਹ ਵੈਰੀ ਗੁੱਡ।
ਛੋਟੇ ਜਿਹੇ ਬੱਚਿਆਂ ਕੋਲੋਂ ਜਿਹੜਾ ਹੈ ਉਦਘਾਟਨ ਕਰਾਇਆ ਗਿਆ ਹੈ।
ਆ ਖਾਓ, ਲਓ ਆ ਲੱਡੂ ਖਾਓ, ਚੱਕੋ ਚੱਕੋ, ਚੱਲ ਤੂੰ ਵੀ ਚੱਕ।
ਵਾਹ ਜੀ,
ਵਾਹ ਜੀ ਵਾਹ, ਕੀ ਬਾਤ।
ਇੱਕ ਵਧੀਆ ਉਪਰਾਲਾ ਹੈ।
ਲਓ ਆ ਵੀ ਲਓ, ਚਲੋ ਲਓ, ਸ਼ਾਬਾਸ਼, ਜਿਉਂਦੇ ਰਹੋ। ਬੋਲੇ ਸੋ ਨਿਹਾਲ।
ਸਰ, ਫੜ ਕੇ ਇੱਕ ਫੋਟੋ ਕਰਾ ਦੇ।
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਅੱਜ ਛੋਟੇ ਜਿਹੇ ਸੱਦੇ ਦੇ ਉੱਤੇ ਖੰਨਾ ਵਿਖੇ ਪਹੁੰਚੇ ਹੋ। ਅੱਜ ਖੰਨੇ ਲਈ ਰੋਜ਼ ਅਸੀਂ ਖੁਸ਼ਖਬਰੀਆਂ ਦੇ ਰਹੇ ਹਾਂ। ਖੰਨੇ ਦੇ ਵਿੱਚ ਨਵੇਂ-ਨਵੇਂ ਪ੍ਰੋਜੈਕਟਾਂ ਦਾ ਅਸੀਂ ਜਿਹੜਾ ਆਰੰਭ ਵੀ ਕਰ ਰਹੇ ਹਾਂ। ਕੁਝ ਪ੍ਰੋਜੈਕਟ ਸਾਡੇ ਆਲਰੇਡੀ ਕੰਪਲੀਸ਼ਨ ਤੇ ਆ ਚੁੱਕੇ ਹੈ, ਕੰਪਲੀਟ ਹੋਣ ਤੋਂ ਬਾਅਦ ਅਸੀਂ ਉਹਨਾਂ ਦੀ ਇਨੌਗੂਰੇਸ਼ਨ ਕਰ ਰਹੇ ਹਾਂ। ਕੁਝ ਸੜਕਾਂ ਦੇ ਪ੍ਰੋਜੈਕਟ ਚੱਲ ਰਹੇ ਨੇ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਛੇ ਮਹੀਨਿਆਂ ਦੇ ਵਿੱਚ ਖੰਨੇ ਦੀ ਕੋਈ ਵੀ ਇਹੀ ਜਿਹੀ ਡਿਵੈਲਪਮੈਂਟ ਦੇ ਕਾਰਜ, ਖਾਸ ਤੌਰ ਤੇ ਜਿਵੇਂ ਸੜਕਾਂ ਦੇ ਕਾਰਜ ਨੇ, ਉਹ ਸੜਕਾਂ ਇਹੋ ਜਿਹੀਆਂ ਕੋਈ ਵੀ ਨਹੀਂ ਹੋਣਗੀਆਂ ਖੰਨੇ ਹਲਕੇ ਦੀਆਂ ਜਿਹੜੀਆਂ ਬਣ ਕੇ ਤਿਆਰ ਨਹੀਂ ਹੋਣਗੀਆਂ। ਸੋ ਅਸੀਂ ਉਹਦੇ ਲਈ ਦਿਨ ਰਾਤ ਲੱਗੇ ਹੋਏ ਹਾਂ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਹੈ। ਅੱਜ ਜਿਸ ਕਾਰਜ ਲਈ ਆਪਾਂ ਇਕੱਠੇ ਹੋਏ ਹਾਂ, ਬੜਾ ਵੱਡਾ ਦਿਨ ਹੈ ਅੱਜ। ਜਿਹੜਾ ਰਾਮਗੜੀਆ ਭਵਨ ਭੱਟੀਆਂ ਵਿਖੇ ਅਸਥਾਨ ਬਣਿਆ ਹੋਇਆ ਹੈ, ਇਸ ਤੋਂ ਲੈ ਕੇ ਨਿਰੰਕਾਰੀ ਭਵਨ ਤੱਕ, ਉਹ ਵੀ ਭੱਟੀਆਂ ਤੱਕ ਹੀ ਪੈਂਦਾ। ਇਹ ਤਕਰੀਬਨ ਇੱਕ ਕਿਲੋਮੀਟਰ ਲੰਬੀ ਲੈਂਥ ਹੈ। ਇਹ ਇੱਕ ਕਿਲੋਮੀਟਰ ਲੰਬੀ ਏਰੀਏ ਦੇ ਵਿੱਚ ਸੀਵਰੇਜ ਹੈ ਨਹੀਂ ਸੀਗਾ। ਸੋ ਇਹ ਬਹੁਤ ਵੱਡੀ ਦਿੱਕਤ ਸੀ ਇਹਨਾਂ ਇਲਾਕਿਆਂ ਦੇ ਵਿੱਚੋਂ, ਜਾਣੀ ਕਿ ਪ੍ਰੋਬਲਮ ਸੀਗੀ ਬਹੁਤ ਵੱਡੀ। ਉਸ ਪ੍ਰੋਬਲਮ ਨੂੰ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਉਰੇ ਸੀਵਰੇਜ ਦੀ ਲਾਈਨ ਦਾ ਉਦਘਾਟਨ ਕਰਨ ਲੱਗੇ ਹਾਂ। ਮੇਰੇ ਨਾਲ ਸਾਰੇ ਅਫਸਰ ਜਿਹੜੇ ਨੇ ਸਾਡੇ ਸੀਵਰੇਜ ਬੋਰਡ ਦੇ, ਉਹ ਮੇਰੇ ਨਾਲ ਖੜੇ ਨੇ, ਈਓ ਸਾਹਿਬ ਖੜੇ ਨੇ। ਤੇ ਇਹ ਜਿਹੜੀ ਲਾਈਨ ਹੈ ਚਾਰ ਸੌ ਐਮ ਐਮ ਦੀ, ਚਾਰ ਸੌ ਐਮ ਐਮ, ਚਾਰ ਸੌ ਐਮ ਐਮ ਦੀ ਇਹ ਜਿਹੜੀ ਇਹਦੀ ਆਈਡੀ ਹੈ, ਇਹਨਾਂ ਡਾਇਆ ਹੈ। ਇਹ ਜਿਹੜੀ ਲਾਈਨ ਪੈਣੀ ਹੈ, ਇਹ ਜਿਹੜੀ ਲਾਈਨ ਹੈ ਇੱਕ ਕਿਲੋਮੀਟਰ ਲੰਬੀ, ਇਹਦੇ ਨਾਲ ਇਹ ਉੱਥੇ ਫਿਰ ਇਹਦਾ ਜਿਹੜਾ ਮੈਨਹੋਲ ਵੱਡਾ ਬਣਿਆ ਹੋਇਆ ਉਹਦੇ ਨਾਲ ਜਾ ਕੇ ਕਨੈਕਟ ਹੋ ਜਾਣੀ ਹੈ। ਔਰ ਇਹਦੇ ਨਾਲ ਘੱਟੋ ਘੱਟ ਹਜ਼ਾਰਾਂ ਪਰਿਵਾਰਾਂ ਨੂੰ, ਜਿਹੜੇ ਪਰਿਵਾਰ ਇਹਨਾਂ ਇਲਾਕਿਆਂ 'ਚ ਰਹਿੰਦੇ ਆ ਔਰ ਇਹਨਾਂ ਵੱਡੇ ਜਿਹੜੇ ਸਾਡੇ ਇਹ ਗੁਰੂ ਘਰ ਨੇ, ਚਾਹੇ ਭਵਨ ਹੋਵੇ, ਰਾਮਗੜ੍ਹੀਆ ਭਵਨ ਹੋਵੇ, ਚਾਹੇ ਨਿਰੰਕਾਰੀ ਭਵਨ ਹੋਵੇ, ਇਹਨਾਂ ਨੂੰ ਵੀ ਵੱਡੀ ਰਾਹਤ ਮਿਲ ਜੂਗੀ ਤਾਂ ਜੋ ਇਹ ਜਿਹੜੀ ਜਿਹੜੀ ਰੋਜ਼ਮੱਰਾ ਦੀ ਇਹਨਾਂ ਨੂੰ ਸਮੱਸਿਆ ਉਹਦਾ ਹੱਲ ਹੋ ਜਾਊਗਾ।
ਮੰਤਰੀ ਸਾਹਿਬ, ਜਿਹੜੀ ਤਰਨਤਾਰਨ ਬਾਈ ਇਲੈਕਸ਼ਨ 'ਚ ਰਾਜਾ ਵੜਿੰਗ ਵੱਲੋਂ ਇੱਕ ਬੜੀ ਵਿਵਾਦਤ ਟਿੱਪਣੀ ਕੀਤੀ ਗਈ ਹੈ, ਸਿਆਸਤ ਦੇ ਵਿੱਚ ਇਹੋ ਜਿਹੀਆਂ ਟਿੱਪਣੀਆਂ ਨੂੰ ਲੈ ਕੇ ਤੁਹਾਡਾ?
ਪਹਿਲੀ ਗੱਲ, ਮੈਂ ਗੁਰੂ ਘਰ ਦੇ ਬਾਹਰ ਖੜਾ, ਕਦੇ ਜ਼ਿੰਦਗੀ 'ਚ ਕਿਸੇ ਦੇ ਰੰਗ ਨੂੰ ਲੈ ਕੇ, ਕਿਸੇ ਦੀ ਜ਼ਾਤ ਨੂੰ ਲੈ ਕੇ, ਕਿਸੇ ਦੇ ਕਿੱਤੇ ਨੂੰ ਲੈ ਕੇ ਕਦੇ ਜ਼ਿੰਦਗੀ 'ਚ ਟਿੱਪਣੀ ਨਹੀਂ ਕਰਨੀ ਚਾਹੀਦੀ। ਜੇਕਰ ਤੁਸੀਂ ਇਸ ਗੱਲ ਨੂੰ ਲੈ ਕੇ ਟਿੱਪਣੀ ਕਰਦੇ ਹੋ ਤਾਂ ਤੁਹਾਡੇ ਤੋਂ ਵੱਡਾ ਮਹਾਮੂਰਖ ਤੇ ਮਹਾਗਿਆਨੀ ਬੰਦਾ ਕੋਈ ਨਹੀਂ। ਰਾਜਾ ਵੜਿੰਗ ਨੇ ਆਪਣੀਆਂ ਸਾਰੀਆਂ ਹੱਦਾਂ ਪਾਰ ਕਰਤੀਆਂ ਔਰ ਜੋ ਗੱਲਾਂ ਕੱਲ੍ਹ ਉਹਨਾਂ ਨੇ ਕਹੀਆਂ, ਰੰਗ ਨੂੰ ਲੈ ਕੇ ਟਿੱਪਣੀ ਕੀਤੀ ਹੈ, ਉਹਨਾਂ ਦੇ ਕਿੱਤੇ ਨੂੰ ਲੈ ਕੇ ਟਿੱਪਣੀ ਕੀਤੀ ਹੈ, ਉਹਨਾਂ ਦੀ ਜ਼ਾਤੀ ਨੂੰ ਲੈ ਕੇ ਟਿੱਪਣੀ ਕੀਤੀ ਹੈ, ਔਰ ਕੀ ਦੱਸਣਾ ਚਾਹੁੰਦੇ ਨੇ ਉਹ ਸਮਾਜ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਨੇ। ਸੋ ਇਹ ਗੱਲ ਦੇ ਨਾਲ ਸਾਰੇ ਸਮਾਜ ਨੂੰ ਬੜੀ ਠੇਸ ਪਹੁੰਚੀ ਹੈ। ਮੈਨੂੰ ਲੱਗਦਾ ਐਸੇ ਲੀਡਰਾਂ ਦਾ ਬਾਈਕਾਟ ਕਰਨਾ ਚਾਹੀਦਾ।
Thank you. Sewerage ਦਾ ਜਿਹੜਾ ਅੱਜ ਉਦਘਾਟਨ ਕਰਨ ਜਾ ਰਹੇ ਹੋ ਜੀ?
ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ ਕਰਦਾ। ਤੁਸੀਂ ਅੱਜ ਛੋਟੇ ਜਿਹੇ ਸੱਦੇ ਦੇ ਉੱਤੇ ਖੰਨਾ ਵਿਖੇ ਪਹੁੰਚੇ ਹੋ। ਅੱਜ ਖੰਨੇ ਲਈ ਰੋਜ਼ ਅਸੀਂ ਖੁਸ਼ਖਬਰੀਆਂ ਦੇ ਰਹੇ ਹਾਂ। ਖੰਨੇ ਦੇ ਵਿੱਚ ਨਵੇਂ-ਨਵੇਂ ਪ੍ਰੋਜੈਕਟਾਂ ਦਾ ਅਸੀਂ ਜਿਹੜਾ ਆਰੰਭ ਵੀ ਕਰ ਰਹੇ ਹਾਂ। ਕੁਝ ਪ੍ਰੋਜੈਕਟ ਸਾਡੇ ਆਲਰੇਡੀ ਕੰਪਲੀਸ਼ਨ ਤੇ ਆ ਚੁੱਕੇ ਹੈ, ਕੰਪਲੀਟ ਹੋਣ ਤੋਂ ਬਾਅਦ ਅਸੀਂ ਉਹਨਾਂ ਦੀ ਇਨੌਗੂਰੇਸ਼ਨ ਕਰ ਰਹੇ ਹਾਂ। ਕੁਝ ਸੜਕਾਂ ਦੇ ਪ੍ਰੋਜੈਕਟ ਚੱਲ ਰਹੇ ਨੇ ਔਰ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਛੇ ਮਹੀਨਿਆਂ ਦੇ ਵਿੱਚ ਖੰਨੇ ਦੀ ਕੋਈ ਵੀ ਇਹੀ ਜਿਹੀ ਡਿਵਲਪਮੈਂਟ ਦੇ ਕਾਰਜ, ਖਾਸ ਤੌਰ ਤੇ ਜਿਵੇਂ ਸੜਕਾਂ ਦੇ ਕਾਰਜ ਨੇ, ਉਹ ਸੜਕਾਂ ਇਹੋ ਜਿਹੀਆਂ ਕੋਈ ਵੀ ਨਹੀਂ ਹੋਣਗੀਆਂ ਖੰਨੇ ਹਲਕੇ ਦੀਆਂ ਜਿਹੜੀਆਂ ਬਣ ਕੇ ਤਿਆਰ ਨਹੀਂ ਹੋਣਗੀਆਂ। ਸੋ ਅਸੀਂ ਉਹਦੇ ਲਈ ਦਿਨ ਰਾਤ ਲੱਗੇ ਹੋਏ ਹਾਂ। ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਨਾ ਚਾਹੂੰਗਾ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਚੱਲ ਰਹੀ ਹੈ। ਅੱਜ ਜਿਸ ਕਾਰਜ ਲਈ ਆਪਾਂ ਇਕੱਠੇ ਹੋਏ ਹਾਂ, ਬੜਾ ਵੱਡਾ ਦਿਨ ਹੈ। ਅੱਜ ਜਿਹੜਾ ਰਾਮਗੜ੍ਹੀਆ ਭਵਨ ਭੱਟੀਆਂ ਵਿਖੇ ਅਸਥਾਨ ਬਣਿਆ ਹੋਇਆ, ਇਸ ਤੋਂ ਲੈ ਕੇ ਨਿਰੰਕਾਰੀ ਭਵਨ ਤੱਕ, ਉਹ ਵੀ ਭੱਟੀਆਂ ਤੱਕ ਹੀ ਪੈਂਦਾ। ਇਹ ਤਕਰੀਬਨ ਇੱਕ ਕਿਲੋਮੀਟਰ ਲੰਬੀ ਲੈਂਥ ਹੈ। ਇਹ ਇੱਕ ਕਿਲੋਮੀਟਰ ਲੰਬੀ ਏਰੀਏ ਦੇ ਵਿੱਚ ਸੀਵਰੇਜ ਹੈ ਨਹੀਂ ਸੀਗਾ। ਸੋ ਇਹ ਬਹੁਤ ਵੱਡੀ ਦਿੱਕਤ ਸੀ ਇਹਨਾਂ ਇਲਾਕਿਆਂ ਦੇ ਵਿੱਚੋਂ, ਜਾਣੀ ਕਿ ਪ੍ਰੋਬਲਮ ਸੀਗੀ ਬਹੁਤ ਵੱਡੀ। ਉਸ ਪ੍ਰੋਬਲਮ ਨੂੰ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਅੱਜ ਅਸੀਂ ਉਰੇ ਸੀਵਰੇਜ ਦੀ ਲਾਈਨ ਦਾ ਉਦਘਾਟਨ ਕਰਨ ਲੱਗੇ ਹਾਂ। ਮੇਰੇ ਨਾਲ ਸਾਰੇ ਅਫਸਰ ਜਿਹੜੇ ਨੇ ਸਾਡੇ ਸੀਵਰੇਜ ਬੋਰਡ ਦੇ, ਉਹ ਮੇਰੇ ਨਾਲ ਖੜ੍ਹੇ ਨੇ, ਈਓ ਸਾਹਿਬ ਖੜ੍ਹੇ ਨੇ। ਤੇ ਇਹ ਜਿਹੜੀ ਲਾਈਨ ਹੈ ਚਾਰ ਸੌ ਐਮ ਐਮ ਦੀ, ਚਾਰ ਸੌ ਐਮ ਐਮ, ਚਾਰ ਸੌ ਐਮ ਐਮ ਦੀ ਇਹ ਜਿਹੜੀ ਇਹਦੀ ਆਈਡੀ ਹੈ, ਇਹਨਾਂ ਡਾਇਆ ਹੈ, ਇਹ ਜਿਹੜੀ ਲਾਈਨ ਪੈਣੀ ਹੈ, ਇਹ ਜਿਹੜੀ ਲਾਈਨ ਹੈ ਇੱਕ ਕਿਲੋਮੀਟਰ ਲੰਬੀ, ਇਹਦੇ ਨਾਲ ਇਹ ਉੱਥੇ ਫਿਰ ਇਹਦਾ ਜਿਹੜਾ ਮੈਨਹੋਲ ਵੱਡਾ ਬਣਿਆ ਹੋਇਆ ਉਹਦੇ ਨਾਲ ਜਾ ਕੇ ਕਨੈਕਟ ਹੋ ਜਾਣੀ ਹੈ। ਔਰ ਇਹਦੇ ਨਾਲ ਘੱਟੋ ਘੱਟ ਹਜ਼ਾਰਾਂ ਪਰਿਵਾਰਾਂ ਨੂੰ, ਜਿਹੜੇ ਪਰਿਵਾਰ ਇਹਨਾਂ ਇਲਾਕਿਆਂ 'ਚ ਰਹਿੰਦੇ ਆ ਔਰ ਇਹਨਾਂ ਵੱਡੇ ਜਿਹੜੇ ਸਾਡੇ ਇਹ ਗੁਰੂ ਘਰ ਨੇ, ਚਾਹੇ ਭਵਨ ਹੋਵੇ, ਰਾਮਗੜ੍ਹੀਆ ਭਵਨ ਹੋਵੇ, ਚਾਹੇ ਨਿਰੰਕਾਰੀ ਭਵਨ ਹੋਵੇ, ਇਹਨਾਂ ਨੂੰ ਵੀ ਵੱਡੀ ਰਾਹਤ ਮਿਲ ਜੂਗੀ ਤਾਂ ਜੋ ਇਹ ਜਿਹੜੀ ਜਿਹੜੀ ਰੋਜ਼ਮੱਰਾ ਦੀ ਇਹਨਾਂ ਨੂੰ ਸਮੱਸਿਆ ਉਹਦਾ ਹੱਲ ਹੋ ਜਾਵੇ।
ਵੀਰੇ ਥੱਲੇ ਕਰਿਓ ਮਾੜਾ ਜਿਹਾ। ਮੰਤਰੀ ਸਾਹਿਬ, ਜਿਹੜੀ ਤਰਨਤਾਰਨ ਬਾਈ ਇਲੈਕਸ਼ਨ 'ਚ ਰਾਜਾ ਵੜਿੰਗ ਵੱਲੋਂ ਇੱਕ ਬੜੀ ਵਿਵਾਦਤ ਟਿੱਪਣੀ ਕੀਤੀ ਗਈ ਹੈ, ਸਿਆਸਤ ਦੇ ਵਿੱਚ ਇਹੋ ਜਿਹੀਆਂ ਟਿੱਪਣੀਆਂ ਨੂੰ ਲੈ ਕੇ ਤੁਹਾਡਾ ਕੀ ਨਜ਼ਰੀਆ ਜੀ?
ਦੇਖੋ, ਕਿੱਡੀ ਸ਼ਰਮ ਦੀ ਗੱਲ ਹੈ। ਪਹਿਲੀ ਗੱਲ, ਮੈਂ ਗੁਰੂ ਘਰ ਦੇ ਬਾਹਰ ਖੜਾ, ਕਦੇ ਜ਼ਿੰਦਗੀ 'ਚ ਕਿਸੇ ਦੇ ਰੰਗ ਨੂੰ ਲੈ ਕੇ, ਕਿਸੇ ਦੀ ਜ਼ਾਤ ਨੂੰ ਲੈ ਕੇ, ਕਿਸੇ ਦੇ ਕਿੱਤੇ ਨੂੰ ਲੈ ਕੇ ਕਦੇ ਜ਼ਿੰਦਗੀ 'ਚ ਟਿੱਪਣੀ ਨਹੀਂ ਕਰਨੀ ਚਾਹੀਦੀ। ਜੇਕਰ ਤੁਸੀਂ ਇਸ ਗੱਲ ਨੂੰ ਲੈ ਕੇ ਟਿੱਪਣੀ ਕਰਦੇ ਹੋ ਤਾਂ ਤੁਹਾਡੇ ਤੋਂ ਵੱਡਾ ਮਹਾਮੂਰਖ ਤੇ ਮਹਾਗਿਆਨੀ ਬੰਦਾ ਕੋਈ ਨਹੀਂ। ਰਾਜਾ ਵੜਿੰਗ ਨੇ ਆਪਣੀਆਂ ਸਾਰੀਆਂ ਹੱਦਾਂ ਪਾਰ ਕਰਤੀਆਂ ਔਰ ਜੋ ਗੱਲਾਂ ਕੱਲ੍ਹ ਉਹਨਾਂ ਨੇ ਕਹੀਆਂ, ਰੰਗ ਨੂੰ ਲੈ ਕੇ ਟਿੱਪਣੀ ਕੀਤੀ ਹੈ, ਉਹਨਾਂ ਦੇ ਕਿੱਤੇ ਨੂੰ ਲੈ ਕੇ ਟਿੱਪਣੀ ਕੀਤੀ ਹੈ, ਉਹਨਾਂ ਦੀ ਜ਼ਾਤੀ ਨੂੰ ਲੈ ਕੇ ਟਿੱਪਣੀ ਕੀਤੀ ਹੈ, ਔਰ ਕੀ ਦੱਸਣਾ ਚਾਹੁੰਦੇ ਨੇ ਉਹ ਸਮਾਜ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਨੇ। ਸੋ ਇਹ ਗੱਲ ਦੇ ਨਾਲ ਸਾਰੇ ਸਮਾਜ ਨੂੰ ਬੜੀ ਠੇਸ ਪਹੁੰਚੀ ਹੈ। ਮੈਨੂੰ ਲੱਗਦਾ ਐਸੇ ਲੀਡਰਾਂ ਦਾ ਬਾਈਕਾਟ ਕਰਨਾ ਚਾਹੀਦਾ।
Thank you.